ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ। ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਗੁਣ ਗਾਵਤ ਤੇਰੀ ਉਤਰਸ ਮਹਿਲ, ਬਿਨਸ ਜਾਏ ਹਉਮੈ ਬਿਖ ਫੈਲ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹੋਹਿ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਛਾਡ ਸਿਆਨਪ ਸਗਲੀ ਮਨਾ, ਸਾਧ ਸੰਗ ਪਾਵੈ ਸਚ ਤਨਾ। ਹਰ ਪੂੰਜੀ ਸੰਚ ਕਰੋ ਵਿਵਹਾਰ, ਈਹਾ ਸੁਖ ਦਰਗਹਿ ਜੈਕਾਰ। ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ ਮਸਤਕ ਲੇਖ। ਏ ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ ਮਸਤਕ ਲੇਖ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਆਪਾਂ ਵਿਚਾਰ ਕਰ ਰਹੇ ਹਾਂ। ਗੁਰਦੇਵ ਪਾਵਨ ਬਾਣੀ ਚ ਬਚਨ ਕਰਦੇ ਨੇ, ਆਪ ਜਪੋ ਅਵਰੈ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਪਿਆਰਿਆ, ਤੈਨੂੰ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਤੂੰ ਆਪ ਨਾਮ ਜਪ। ਪਾਵਨ ਬਾਣੀ ਦੇ ਬਚਨ ਨੇ, ਪ੍ਰਥਮੈ ਮਨ ਪਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਪਹਿਲਾਂ ਆਪਣੇ ਆਪ ਨੂੰ ਗਿਆਨ ਦੇ, ਫਿਰ ਕਿਸੇ ਨਾਲ ਗਿਆਨ ਦੀ ਗੱਲ ਕਰ। ਜੇ ਤੈਨੂੰ ਆਪਣੇ ਆਪ ਨੂੰ ਗਿਆਨ ਨਹੀਂ, ਤੇ ਫਿਰ ਤਾਂ ਤੂੰ ਦੂਸਰਿਆਂ ਨੂੰ ਵੀ ਗਲਤ ਰਸਤੇ ਪਾ ਦੇਵੇਂਗਾ। ਉਹਨਾਂ ਦੇ ਡੁੱਬਣ ਦਾ ਪਾਪ ਵੀ ਤੈਨੂੰ ਲੱਗੇਗਾ। ਅੱਜ ਸਮਾਂ ਐਸਾ ਹੈ ਕਿ ਆਪ ਨੂੰ ਗਿਆਨ ਨਹੀਂ ਤੇ ਗਿਆਨ ਦੀਆਂ ਗੱਲਾਂ ਕਰਦੇ ਨੇ ਮਨੁੱਖ। ਉਹ ਗਿਆਨ ਦਾ ਮਾਰਗ ਦੱਸਦੇ ਨੇ ਦੂਸਰਿਆਂ ਨੂੰ, ਪਰ ਜਦੋਂ ਕੋਈ ਐਸਾ ਮਿਲ ਜਾਏ ਜੋ ਸਹੀ ਮਾਇਨੇ ਦੇ ਵਿੱਚ ਈਸ਼ਵਰ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤੇ ਫਿਰ ਐਸੇ ਗੁਰੂਆਂ ਦੇ ਪੈਰ ਉਖੜ ਜਾਂਦੇ ਨੇ। ਇੱਕ ਮਹਾਤਮਾ ਕਿਸੇ ਨਗਰ ਵਿੱਚ ਗਏ ਤੇ ਕਹਿਣ ਲੱਗੇ ਕਿ ਮੈਂ ਰੱਬ ਦੇ ਦਰਸ਼ਨ ਕਰਾ ਸਕਦਾ ਹਾਂ, ਪਰ ਕਰਾਵਾਂਗਾ ਉਸ ਵਿਅਕਤੀ ਨੂੰ ਜੋ ਮੇਰੇ ਨਾਲ ਇੱਕ ਸਾਲ ਰਹੇਗਾ। ਸੇਵਾ ਕਰਨੀ ਪਏਗੀ। ਹੁਣ ਉਸ ਨਗਰ ਦੇ ਵਿੱਚੋਂ ਇੱਕ ਵਿਅਕਤੀ ਤਿਆਰ ਹੋ ਗਿਆ, ਸਾਧੂ ਦੇ ਪਾਸ ਆ ਗਿਆ। ਨਗਰ ਦੇ ਬਾਹਰ ਇੱਕ ਕੁੱਲੀ ਬਣਾ ਲਈ ਜਿੱਥੇ ਉਹ ਸਾਧੂ ਰਹਿ ਰਿਹਾ। ਹੁਣ ਉਹ ਵਿਅਕਤੀ ਉਸ ਸਾਧੂ ਦੀ ਸੇਵਾ ਕਰਨ ਲੱਗਾ। ਹਰ ਰੋਜ਼ ਆਪਣੇ ਘਰ ਤੋਂ ਪ੍ਰਸ਼ਾਦਾ ਪਾਣੀ ਬਣਾ ਕੇ ਦੁੱਧ ਵਗੈਰਾ ਲੈ ਕੇ ਉਹ ਸਾਧੂ ਦੇ ਕੋਲੇ ਆਉਂਦਾ ਹੈ। ਪ੍ਰਸ਼ਾਦਾ ਸਾਧੂ ਨੂੰ ਛਕਾਉਂਦਾ ਹੈ, ਸਾਧੂ ਦੇ ਬਸਤਰ ਸਾਫ਼ ਕਰਦਾ ਹੈ, ਸਾਧੂ ਦੀ ਮੁੱਠੀ ਚਾਪੀ ਕਰਦਾ ਹੈ। ਸਮਾਂ ਬੀਤਦਾ ਗਿਆ, ਇੱਕ ਸਾਲ ਲੰਘ ਗਿਆ। ਜਦੋਂ ਇੱਕ ਸਾਲ ਪੂਰਾ ਹੋ ਗਿਆ ਤੇ ਉਹ ਵਿਅਕਤੀ ਸਾਧੂ ਨੂੰ ਕਹਿਣ ਲੱਗਾ ਕਿ ਮਹਾਰਾਜ, ਇੱਕ ਸਾਲ ਪੂਰਾ ਹੋ ਗਿਆ, ਤੁਸਾਂ ਨੇ ਬਚਨ ਕੀਤਾ ਸੀ ਕਿ ਜਿਹੜਾ ਇੱਕ ਸਾਲ ਸੇਵਾ ਕਰੇਗਾ ਉਸ ਨੂੰ ਈਸ਼ਵਰ ਦੇ ਨਾਲ ਮਿਲਾ ਦਿਆਂਗਾ। ਹੁਣ ਇੱਕ ਸਾਲ ਪੂਰਾ ਹੋ ਗਿਆ। ਸਾਧੂ ਕਹਿਣ ਲੱਗਾ ਕਿ ਅਜੇ ਇੱਕ ਸਾਲ ਹੋਰ ਲੱਗੇਗਾ।
ਵਿਅਕਤੀ ਨੇ ਸੋਚਿਆ, ਹੁਣ ਜੇ ਛੱਡ ਕੇ ਜਾਂਦੇ ਹਾਂ ਤਾਂ ਪਹਿਲੇ ਸਾਲ ਦੀ ਮਿਹਨਤ ਜਿਹੜੀ ਕੀਤੀ ਉਹ ਵਿਅਰਥ ਚਲੀ ਜਾਏਗੀ। ਦੂਸਰੇ ਸਾਲ ਵੀ ਉਹ ਸੇਵਾ ਕਰਨ ਲੱਗਾ, ਸੇਵਾ ਕਰ ਰਿਹਾ ਹੈ ਆਪਣੇ ਨੇਮ ਨੇਮ ਦੇ ਨਾਲ, ਜਿੱਦਾਂ ਪਹਿਲਾਂ ਆਉਂਦਾ ਸੀ ਉਸੇ ਤਰੀਕੇ ਸੇਵਾ ਕਰ ਰਿਹਾ ਹੈ। ਹੁਣ ਸਹਿਜੇ ਸਹਿਜੇ ਕਰਦੇ ਹਾਂ ਦੂਸਰਾ ਸਾਲ ਵੀ ਬਤੀਤ ਹੋ ਗਿਆ। ਜਦੋਂ ਦੂਸਰਾ ਸਾਲ ਬਤੀਤ ਹੋ ਗਿਆ ਤੇ ਸਾਧੂ ਨੂੰ ਫਿਰ ਕਹਿਣ ਲੱਗਾ ਕਿ ਮਹਾਰਾਜ, ਹੁਣ ਸਮਾਂ ਆ ਗਿਆ, ਆਪ ਜੀ ਨੇ ਕਿਹਾ ਸੀ ਕਿ ਦੂਸਰੇ ਸਾਲ ਦਰਸ਼ਨ ਕਰਾਵਾਂਗਾ, ਆਪ ਕਿਰਪਾ ਕਰੋ। ਸਾਧੂ ਕਹਿਣ ਲੱਗੇ, ਨਹੀਂ, ਇੱਕ ਸਾਲ ਹੋਰ ਲੱਗੇਗਾ। ਹੁਣ ਮਨ ਦੇ ਵਿੱਚ ਸ਼ਰਧਾ ਘਟਣ ਲੱਗ ਗਈ ਕਿ ਪਹਿਲਾਂ ਇੱਕ ਸਾਲ ਕਿਹਾ ਸੀ, ਹੁਣ ਦੋ ਸਾਲ ਕਹਿ ਦਿੱਤੇ, ਹੁਣ ਤੀਸਰੇ ਸਾਲ ਬਾਰੇ ਕਹਿ ਦਿੱਤਾ। ਹੁਣ ਸੋਚਦਾ ਕਿ ਜੇ ਹੁਣ ਛੱਡਿਆ ਤਾਂ ਦੋ ਸਾਲਾਂ ਦੀ ਜਿਹੜੀ ਮਿਹਨਤ ਕੀਤੀ ਉਹ ਵਿਅਰਥ ਚਲੀ ਜਾਏਗੀ। ਤੀਸਰਾ ਸਾਲ ਵੀ ਲੰਘ ਗਿਆ। ਹੁਣ ਸਾਧੂ ਕੋਲੇ ਆ ਕੇ ਜਿੱਦ ਕਰਨ ਲੱਗਾ, ਕਹਿਣ ਲੱਗਾ, ਮਹਾਤਮਾ ਜੀ, ਹੁਣ ਤਾਂ ਤੀਸਰਾ ਸਾਲ ਵੀ ਲੰਘ ਗਿਆ, ਹੁਣ ਦੱਸੋ ਰੱਬ ਨੂੰ ਮਿਲਣ ਦਾ ਰਸਤਾ। ਹੁਣ ਸਾਧੂ ਕਹਿਣ ਲੱਗਾ, ਤੈਨੂੰ ਮੈਂ ਸੱਚੀ ਗੱਲ ਦੱਸਦਾ ਹਾਂ ਕਿ ਜਿਸ ਦਿਨ ਦਾ ਤੂੰ ਆਇਆ ਹੈ ਮੈਨੂੰ ਵੀ ਰਸਤਾ ਭੁੱਲ ਗਿਆ। ਭਾਵੇਂ ਉਹ ਰਸਤਾ ਪਹਿਲਾਂ ਵੀ ਨਹੀਂ ਸੀ ਉਹਨੂੰ ਆਉਂਦਾ, ਭੁੱਲ ਕੀ ਗਿਆ, ਗਲਤ ਰਸਤੇ ਤੇ ਆਪ ਚੱਲਦਾ ਸੀ ਤੇ ਗਲਤ ਰਸਤੇ ਤੇ ਦੂਸਰੇ ਨੂੰ ਪਾ ਦਿੱਤਾ। ਮਹਾਰਾਜ ਕਹਿੰਦੇ, ਸੁਣਤ ਕਹਿਤ ਰਹਿਤ ਗਤ ਪਾਵੋ। ਨਾਮ ਨੂੰ ਸੁਣ ਕੇ ਤੇ ਨਾਮ ਨੂੰ ਕਹਿ ਕੇ ਤੇ ਫਿਰ ਤੀਜੀ ਗੱਲ ਨਾਮ ਦੀ ਰਹਿਣੀ ਰਹਿ ਕੇ ਗਤੀ ਹੋ ਜਾਏਗੀ। ਰਹਿਤ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਹੁਣ ਅਸੀਂ ਇੱਥੇ ਸੋਚ ਲਿਆ ਕਿ ਗੁਰੂ ਸਾਹਿਬ ਨੂੰ ਕੇਵਲ ਕਕਾਰਾਂ ਦੀ ਰਹਿਤ ਪਿਆਰੀ ਹੈ, ਕਕਾਰ ਨਹੀਂ ਉਤਾਰਨੇ, ਅਸੀਂ ਇਹ ਸੋਚੀ ਬੈਠੇ ਹਾਂ, ਪਰ ਐਸਾ ਨਹੀਂ ਹੈ। ਕਕਾਰ ਪਹਿਨ ਲਓ ਗੁਰੂ ਤੋਂ, ਰੱਬ ਥੋੜਾ ਮਿਲ ਜਾਣਾ। ਕਕਾਰਾਂ ਦੇ ਪਿੱਛੇ ਕੋਈ ਗੱਲ ਖੜੀ ਹੈ। ਕਕਾਰ ਕਹਿੰਦੇ ਹਨ ਕਿ ਉਹ ਕੁਝ ਕਰਨਾ ਪਏਗਾ, ਰਹਿਤ ਉਹ ਹੈ। ਕਕਾਰ ਪਹਿਨਣੇ ਰਹਿਤ। ਕੜਾ ਪਾਇਆ ਹੈ ਚੋਰੀ ਨਾ ਕਰ, ਕੜਾ ਪਹਿਨਿਆ ਹੈ ਤਾਂ ਹੱਥਾਂ ਨਾਲ ਬੁਰੀ ਕਿਰਤ ਨਾ ਕਰ। ਜੇ ਕੜਾ ਪਹਿਨਿਆ ਹੈ ਤੇ ਇਹਨਾਂ ਹੱਥਾਂ ਦੇ ਨਾਲ ਕਿਸੇ ਦਾ ਗਲਾ ਨਾ ਦਬਾ, ਇਹ ਧੋਖਾ ਨਾ ਦੇ ਕਿਸੇ ਨੂੰ। ਜੇ ਕਿਰਪਾਨ ਪਹਿਨੀ ਹੈ ਤਾਂ ਗਰੀਬਾਂ ਤੇ ਦਇਆ ਕਰ। ਜੇ ਕੇਸ ਧਾਰਨ ਕੀਤੇ ਹਨ ਤਾਂ ਨਿਰੰਕਾਰ ਨੂੰ ਜਾਣ। ਜੇ ਕਛਹਿਰਾ ਪਹਿਨਿਆ ਹੈ ਤਾਂ ਜਾਤ ਦੀ ਨਿਸ਼ਾਨੀ ਹੈ, ਜਤੀ ਰਹਿ। ਜੇ ਕੰਘਾ ਪਹਿਨਿਆ ਤਾਂ ਵਿਚਾਰਾਂ ਦਾ ਕੰਘਾ ਆਪਣੇ ਮਨ ਵਿੱਚ ਨਿੱਤਾਂ ਪ੍ਰਤੀ ਫੇਰ। ਇਸ ਦੇ ਵਿੱਚ ਜਿੰਨੇ ਮਾੜੇ ਵਿਚਾਰ ਨੇ ਉਹਨਾਂ ਨੂੰ ਇਸ ਵਿਚਾਰ ਦੇ ਕੰਘੇ ਨਾਲ ਬਾਹਰ ਕੱਢ ਦੇ, ਤਾਂ ਨਿਰਮਲ ਵਿਚਾਰ ਰਹਿ ਜਾਣਗੇ ਤੇਰੇ। ਇਹ ਹੈ ਰਹਿਤ। ਇਹ ਰਹਿਤ ਹੀ ਗੁਰੂ ਨੂੰ ਪਿਆਰੀ ਹੈ। ਐਸੀ ਰਹਿਣੀ ਰਹਿਣ ਵਾਲਾ ਹੀ ਗੁਰੂ ਦਾ ਸਿੱਖ ਹੈ, ਖਾਲਸਾ ਹੈ। ਖਾਲਸੇ ਦੀ ਪਰਿਭਾਸ਼ਾ ਕਹੀ ਹੈ ਰਹਿਤਨਾਮਿਆਂ ਵਿੱਚ। ਖਾਲਸਾ ਸੋਏ ਜੋ ਨਿੰਦਾ ਤਿਆਗੇ, ਖਾਲਸਾ ਸੋਏ ਲੜੇ ਹੋਏ ਅੱਗੇ, ਖਾਲਸਾ ਸੋਏ ਪਰਦ੍ਰਿਸ਼ਟ ਤਿਆਗੈ, ਖਾਲਸਾ ਸੋਏ ਨਾਮ ਰਤ ਲਾਗੈ। ਖਾਲਸਾ ਸੋਏ ਗੁਰੂ ਹਿਤ ਲਾਵੈ, ਖਾਲਸਾ ਸੋਏ ਸਾਰ ਮੋਹ ਪਾਵੈ, ਖਾਲਸਾ ਸੋ ਨਿਰਧਨ ਕੋ ਪਾਲੈ, ਖਾਲਸਾ ਸੋ ਦੁਸ਼ਟ ਕੋ ਗਾਲੈ, ਖਾਲਸਾ ਸੋਏ ਜੋ ਚੜੈ ਤਰੰਗ, ਖਾਲਸਾ ਸੋਏ ਕਰੈ ਨਿਤ ਜੰਗ। ਨਾਮ ਨਾਲ ਜੁੜ ਕੇ ਉਸ ਦਾ ਰੂਪ ਹੋ ਜਾਣ ਵਾਲਾ ਖਾਲਸਾ ਹੈ। ਪਰ ਅਸੀਂ ਤਾਂ ਕੇਵਲ ਆਪਣੇ ਨਾਮ ਨਾਲ ਖਾਲਸਾ ਲਿਖਣਾ ਜਾਣਦੇ ਹਾਂ। ਖਾਲਸੇ ਦੀ ਪਰਿਭਾਸ਼ਾ ਦਾ ਸਾਨੂੰ ਗਿਆਨ ਨਹੀਂ ਹੈ। ਜੋ ਸੁਣਨ ਨਾਲ, ਕਹਿਣ ਨਾਲ ਤੇ ਨਾਮ ਦੀ ਰਹਿਣੀ ਵਿੱਚ ਰਹਿਣ ਨਾਲ ਤੇ ਫਿਰ ਗਤ ਪਾਵੋ, ਭਾਵ ਮੁਕਤੀ ਹੋ ਜਾਏਗੀ। ਸਾਰ ਭੂਤ ਸਤ ਹਰ ਕੋ ਨਾਉ, ਹਰੀ ਦਾ ਨਾਮ ਸਾਰੇ ਵੇਦ ਸ਼ਾਸਤਰਾਂ ਦਾ ਸਾਰ ਭੂਤ ਭਾਵ ਸਿਧਾਂਤ, ਉਹਨਾਂ ਦਾ ਤੱਤਵ ਹੈ, ਨਿਚੋੜ ਹੈ। ਸਹਿ ਸੁਭਾਏ ਨਾਨਕ ਗੁਣ ਗਾਓ ਪਿਆਰਿਆ, ਸੁਤੇ ਸਿੱਧ ਹੀ ਈਸ਼ਵਰ ਦੇ ਗੁਣਾਂ ਨੂੰ ਗਾਉਣਾ ਕਰ। ਅੱਜ ਗੁਰਦੇਵ ਸੱਤਵੇਂ ਪਦੇ ਦੀ ਆਰੰਭਤਾ ਕਰ ਰਹੇ ਹਨ।
ਗੁਣ ਗਾਵਤ ਤੇਰੀ ਉਤਰਸ ਮੈਲ।
ਜੇ ਪਿਆਰਿਆ ਤੂੰ ਈਸ਼ਵਰ ਦੇ ਗੁਣ ਗਾਏਗਾ, ਤੇਰੇ ਮਨ ਨੂੰ ਲੱਗੀ ਹੋਈ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਏਗੀ ਤੇ ਤੇਰਾ ਮਨ ਜਿਹੜਾ ਹੈ ਉਹ ਨਿਰਮਲ ਹੋ ਜਾਏਗਾ।
ਬਿਨਸ ਜਾਏ ਹਉਮੈ ਬਿਖ ਫੈਲ।
ਜਿਹੜੀ ਹਉਮੈ ਦੀ ਜ਼ਹਿਰ ਹੈ ਤੇਰੇ ਅੰਦਰ ਫੈਲੀ ਹੋਈ ਹੈ, ਹਉਮੈ ਤਾਂ ਟਿਕਣ ਨਹੀਂ ਦਿੰਦੀ ਮਨੁੱਖ। ਗੁਰਦੇਵ ਕਹਿੰਦੇ ਉਹ ਬਿਨਸ ਜਾਏਗੀ, ਖਤਮ ਹੋ ਜਾਵੇਗੀ।
ਹੋਏ ਅਚਿੰਤ ਬਸੈ ਸੁਖ ਨਾਲ।
ਫਿਰ ਤੂੰ ਚਿੰਤਾ ਤੋਂ ਰਹਿਤ ਹੋ ਕੇ, ਅਚਿੰਤ ਹੋ ਕੇ ਸੁਖ ਦੇ ਸਹਿਤ ਵਸ ਸਕੇਂਗਾ।
ਸਾਸ ਗਰਾਸ ਹਰ ਨਾਮ ਸਮਾਲ।
ਤੈਨੂੰ ਇਹ ਚਾਹੀਦਾ ਪਿਆਰਿਆ ਕਿ ਸਵਾਸ ਲੈਂਦਿਆਂ ਅਤੇ ਗਰਾਸ ਦਾ ਭਾਵ ਹੈ ਭੋਜਨ ਕਰਦਿਆਂ ਹਰ ਸਮੇਂ ਉਸ ਈਸ਼ਵਰ ਦੇ ਨਾਮ ਨੂੰ ਸਮਾਲ ਭਾਵ ਜਪਣਾ ਕਰ।
ਛਾਡ ਸਿਆਣਪ ਸਗਲੀ ਮਨਾ।
ਜਿੰਨੀ ਤੇਰੇ ਮਨ ਦੀ ਆਪਣੀ ਸਿਆਣਪ ਹੈ ਉਹ ਸਾਰੀ ਸਿਆਣਪ ਤੂੰ ਛੱਡ ਦੇ, ਕਿਉਂਕਿ ਤੇਰਾ ਮਨ ਤੈਨੂੰ ਨਿਰੰਕਾਰ ਨਾਲ ਮਿਲਣ ਨਹੀਂ ਦੇਵੇਗਾ। ਮਨ ਪਿਆਰਿਓ ਹਮੇਸ਼ਾ ਦੁਚਿੱਤੀ ਦੇ ਵਿੱਚ ਰਹਿੰਦਾ ਹੈ, ਦੁਵਿਧਾ ਦੇ ਵਿੱਚ ਰਹਿੰਦਾ ਹੈ। ਪਾਵਨ ਬਾਣੀ ਦੇ ਬਚਨ ਨੇ, ਦੁਵਿਧਾ ਵਿੱਚ ਵੈਰਾਗ ਨਾ ਹੋਵੇ ਜਬ ਲਗ ਦੂਜੀ ਰਾਈ। ਜੇ ਰਾਈ ਦੇ ਦਾਣੇ ਜਿੰਨੀ ਵੀ ਦੁਵਿਧਾ ਮਨ ਚ ਆ ਜਾਏ, ਮਨੁੱਖ ਦੇ ਅੰਦਰ ਵੈਰਾਗ ਵੈਰਾਗ ਨਹੀਂ ਪੈਦਾ ਹੋ ਸਕਦਾ। ਇਸ ਕਰਕੇ ਤੂੰ ਆਪਣੇ ਮਨ ਦੀ ਸਗਲੀ ਭਾਵ ਸਾਰੀ ਸਿਆਣਪ ਨੂੰ ਛੱਡ ਦੇ ਤੇ ਫਿਰ ਕੀ ਕਰ, ਅਗਲੀ ਪੰਕਤੀ 'ਚ ਕਥਨ ਕਰਦੇ ਹਨ।
ਸਾਧ ਸੰਗ ਪਾਵੇ ਸਚ ਧਨਾ।
ਰੱਬ ਦੇ ਪਿਆਰਿਆਂ ਦੀ, ਉਹਨਾਂ ਸੰਤ ਜਨਾਂ ਦੀ, ਸਾਧੂਆਂ ਦੀ ਸੰਗਤ ਕਰ, ਜਿੱਥੋਂ ਤੈਨੂੰ ਸੱਚਾ ਨਾਮ ਰੂਪੀ ਧਨ ਪ੍ਰਾਪਤ ਹੋਵੇਗਾ।
ਹਰ ਪੂੰਜੀ ਸੰਚ ਕਰੋ ਬਿਵਹਾਰ।
ਤੇ ਸਾਧੂਆਂ ਦੀ ਸੰਗਤ ਕਰਕੇ ਨਾਮ ਰੂਪੀ ਧਨ ਪ੍ਰਾਪਤ ਕਰਕੇ ਫਿਰ ਕੀ ਕਰਾਂ, ਉਹ ਨਾਮ ਰੂਪੀ ਪੂੰਜੀ ਨੂੰ ਇਕੱਠਿਆਂ ਕਰ ਲੈ। ਤੇ ਫਿਰ ਉਹ ਪੂੰਜੀ ਦੇ ਨਾਲ ਕੀ ਕਰਨਾ? ਫਿਰ ਤੂੰ ਭਾਈ ਉਹ ਪੂੰਜੀ ਦੇ ਨਾਲ ਵਿਵਹਾਰ ਦਾ ਭਾਵ ਆ ਵਣਜ ਕਰ, ਵਿਵਹਾਰ ਕਰ।
ਈਹਾ ਸੁਖ ਦਰਗਹਿ ਜੈਕਾਰ।
ਤੇ ਜਿਹੜਾ ਨਾਮ ਜਪਿਆ, ਜਿਹੜੀ ਪੂੰਜੀ ਤੂੰ ਇਕੱਠੀ ਕਰ ਲਈ ਨਾ, ਫਿਰ ਈਹਾ ਲੋਕ ਦੇ ਵਿੱਚ ਜਿੱਥੇ ਤੂੰ ਰਹਿ ਰਿਹਾ ਇੱਥੇ ਤੈਨੂੰ ਸੁੱਖ ਮਿਲਣਗੇ।
ਜੇ ਤੇਰੇ ਪਾਸ ਉਹ ਪੂੰਜੀ ਹੈ। ਕੱਲਾ ਇੱਥੇ ਨਹੀਂ, ਦਰਗਾਹ ਦੇ ਵਿੱਚ ਵੀ ਤੇਰੀ ਭਾਈ ਜੈ ਜੈਕਾਰ ਹੋਵੇਗੀ, ਜਿਹਦੇ ਪਾਸ ਨਾਮ ਰੂਪੀ ਪੂੰਜੀ ਹੈ।
ਸਰਬ ਨਿਰੰਤਰ ਏਕੋ ਦੇਖ।
ਸਰਬ ਦਾ ਭਾਵ ਹੈ ਸਾਰਿਆਂ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ। ਨਿਰੰਤ ਭਾਵ, ਨਿਰੰਤਰ ਭਾਵ ਹੈ ਇੱਕ ਰਸ। ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕ ਰਸ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੇਖਣਾ ਕਰ।
ਮਸਤਕ ਲੇਖ।
ਸਤਿਗੁਰੂ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਿ ਭਾਈ ਇਹ ਸਭ ਕੁਝ ਉਸ ਨੂੰ ਪ੍ਰਾਪਤ ਹੁੰਦਾ ਹੈ ਜਿਸ ਦੇ ਮੱਥੇ ਤੇ ਨਿਰੰਕਾਰ ਨੇ ਪਿਛਲੇ ਜਨਮਾਂ ਤੋਂ ਹੀ ਲੇਖ ਲਿਖਿਆ, ਜਿਹਦੇ ਲੇਖ ਹੀ ਚੰਗੇ ਨੇ। ਪਰ ਹੁਣ ਮਨੁੱਖਾ ਜਨਮ ਮਿਲਿਆ, ਹੁਣ ਸੇਵਾ ਕਰ, ਹੁਣ ਨਾਮ ਜਪ, ਹੁਣ ਰੱਬ ਨਾਲ ਜੁੜ ਜਾ, ਤਾਂ ਕਿ ਪਿਆਰਿਆ ਅਗਲਾ ਜਨਮ ਸਵਾਰਿਆ ਜਾ ਸਕੇ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਏਕੋ ਜਪ ਏਕੋ ਸਲਾਹਿ।
ਇੱਕ ਈਸ਼ਵਰ ਦੇ ਨਾਮ ਨੂੰ ਜਪਣਾ ਕਰ, ਉਹਦੀ ਸਿਫਤ ਸਲਾਹ ਕਰ, ਸਲਾਹੁਣਾ ਕਰ, ਜੋ ਤਮਾਮ ਜੀਵਾਂ ਨੂੰ ਖਾਣ ਪੀਣ ਲਈ, ਪਹਿਨਣ ਲਈ ਦਿੰਦਾ ਹੈ।
ਏਕ ਸਿਮਰ ਏਕੋ ਮਨ ਆਹੇ।
ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ ਕਰ, ਤੇਰੀ ਸਿਮਰਤੀ ਵਿੱਚ ਯਾਦ ਵਿੱਚ ਵਸ ਜਾਏ, ਉਹ ਇੱਕ ਹੀ ਤੇਰੇ ਮਨ ਵਿੱਚ ਟਿਕ ਜਾਏ।
ਏਕ ਸਕੇ ਗੁਣ ਗਾਓ ਅਨੰਤ।
ਉਸ ਇੱਕ ਦੇ ਪਿਆਰਿਆ ਅਨੰਤ ਗੁਣਾਂ ਨੂੰ, ਜਿਹੜਾ ਅਨੰਤ ਗੁਣਾਂ ਦਾ ਮਾਲਕ ਹੈ, ਉਹਦੇ ਅਨੰਤ ਗੁਣਾਂ ਨੂੰ ਗਾਉਣਾ ਕਰ।
ਮਨ ਤਨ ਜਾਪ ਏਕ ਭਗਵੰਤ।
ਮਨ ਤਨ ਇੱਕ ਕਰਕੇ ਉਸ ਪ੍ਰਭੂ ਨੂੰ, ਉਸ ਭਗਵੰਤ ਨੂੰ ਜਪਣਾ ਕਰ।
ਏਕੋ ਏਕ ਏਕ ਹਰ ਆਪ।
ਏਕੋ ਏਕ ਏਕ ਹਰ ਆਪ। ਪਿੱਛੇ ਵੀ ਉਹ ਹਰੀ ਇੱਕ ਆਪ ਹੀ ਸੀ, ਹੁਣ ਵੀ ਉਹ ਹਰੀ ਆਪ ਹੀ ਹੈ, ਅੱਗੇ ਤੋਂ ਵੀ ਪਿਆਰਿਆ ਉਹ ਆਪ ਹੀ ਹੋਵੇਗਾ।
ਪੂਰਨ ਪੂਰ ਰਹਿਓ ਪ੍ਰਭ ਵਿਆਪ।
ਉਹ ਪੂਰਨ ਪ੍ਰਭੂ ਹਰ ਥਾਂ ਤੇ ਪੂਰ ਰਹਿਓ ਭਾਵ ਮਿਲ ਰਿਹਾ ਹੈ। ਉਹ ਪ੍ਰਭੂ ਵਿਆਪ ਭਾਵ ਉਹ ਸਰਬ ਵਿਆਪੀ ਹੈ।
ਅਨਕ ਵਿਸਥਾਰ ਏਕ ਤੇ ਭਏ।
ਅਨੇਕਾਂ ਹੀ ਵਿਸਤਾਰ, ਜਿੰਨਾ ਕੁਝ ਸੰਸਾਰ ਤੇ ਦਿਸਦਾ ਹੈ, ਇਹ ਸਾਰਾ ਵਿਸਤਾਰ ਉਸ ਇੱਕ ਤੋਂ ਹੋਇਆ ਹੈ। ਉਸ ਇੱਕ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਅਨੇਕਾਂ ਵਿਸਤਾਰ ਉਸ ਇੱਕ ਨੇ ਹੀ ਕੀਤੇ ਹਨ।
ਏਕ ਆਰਾਧ ਪ੍ਰਾਚਤ ਗਈ।
ਜਦੋਂ ਤੂੰ ਉਸ ਇੱਕ ਦੀ ਆਰਾਧਨਾ ਕਰੇਗਾ, ਫਿਰ ਜਿਹੜੇ ਜਿਹੜੇ ਪ੍ਰਾਚਿਤ ਪਾਪ ਪਾਪ ਹਨ, ਜਦੋਂ ਤੂੰ ਉਹਨੂੰ ਸਿਮਰੇਗਾ, ਜਦੋਂ ਤੂੰ ਉਹਦਾ ਨਾਮ ਜਪੇਗਾ ਪਿਆਰਿਆ, ਤੇਰੇ ਪਾਪ ਚਲੇ ਜਾਣਗੇ, ਕਿਉਂਕਿ ਉਸ ਇੱਕ ਦਾ ਆਰਾਧਨ ਕਰਨ ਦੇ ਨਾਲ ਸਾਰੇ ਪਾਪ ਜਿਹੜੇ ਨੇ ਭਾਈ ਉਹ ਮਿਟ ਜਾਂਦੇ ਹਨ।
ਮਨ ਤਨ ਅੰਤਰ ਏਕ ਪ੍ਰਭ ਰਾਤਾ।
ਜਿਨ੍ਹਾਂ ਨੇ ਜਿਨ੍ਹਾਂ ਦਾ ਮਨ ਤਨ ਇੱਕ ਪ੍ਰਭੂ ਨਾਲ ਰਾਤਾ, ਭਾਵ ਜਿਹੜੇ ਨਾਮ ਵਿੱਚ ਰੰਗੇ ਗਏ, ਰਤੇ ਗਏ, ਤਦਾਕਾਰ ਹੋ ਗਏ। ਹੁਣ ਰਤੇ ਦੀ ਨਿਸ਼ਾਨੀ ਕੀ ਹੈ? ਕੀ ਹੈ ਰਤੇ ਦੀ ਪਰਿਭਾਸ਼ਾ? ਪਾਵਨ ਬਾਣੀ ਚ ਬਚਨ ਨੇ, ਰਤੇ ਸੇਈ ਜੇ ਮੁਖ ਨਾ ਮੁੜਨ ਜਿਨੀ ਸੰਜਾਤਾ ਸਾਈ। ਜਿਨ੍ਹਾਂ ਨੇ ਰੱਬ ਨੂੰ ਪਛਾਣ ਲਿਆ, ਸਮਝੋ ਉਹ ਰਤੇ ਗਏ, ਰੰਗੇ ਗਏ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਨ ਕੰਤੈ ਪਾਵੈ ਆਪੇ ਹੀ ਰਾਵੇ। ਜਿਨ੍ਹਾਂ ਦੇ ਇਹ ਸਰੀਰ ਨਾਮ ਰੰਗਣ ਵਿੱਚ ਰੰਗੇ ਗਏ, ਉਹ ਮਾਲਕ ਉਹਨਾਂ ਦੇ ਪਾਸ ਰਹਿੰਦਾ ਹੈ। ਤੇ ਐਸੇ ਵਿਅਕਤੀਆਂ ਦੀ ਚਰਨ ਧੂੜੀ ਮਿਲ ਜਾਏ, ਇਹ ਮੇਰੀ ਅਰਦਾਸ। ਉਹ ਆਪੇ ਜੀਵਾਂ ਨੂੰ ਸਾਜਦਾ ਹੈ, ਆਪੇ ਨਾਮ ਰੰਗਣ ਵਿੱਚ ਰੰਗ ਲੈਂਦਾ ਹੈ, ਆਪਣੇ ਆਪ ਹੀ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਕਰਦਾ ਹੈ। ਜਦੋਂ ਇਹ ਜੀਵ ਰੂਪੀ ਇਸਤਰੀ ਉਹਨੂੰ ਭਾ ਜਾਂਦੀ ਹੈ ਨਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ, ਜਦੋਂ ਇਹ ਜੀਵ ਰੂਪ ਇਸਤਰੀ ਭਾ ਜਾਂਦੀ ਹੈ ਤੇ ਫਿਰ ਉਹ ਆਪ ਹੀ ਇਹਦੇ ਆਨੰਦ ਨੂੰ ਭੋਗਣਾ ਕਰਦਾ ਹੈ। ਸੋ ਜਿਨ੍ਹਾਂ ਦਾ ਪਿਆਰਿਓ ਤਨ ਮਨ ਤਨ ਉਸ ਇੱਕ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਰੰਗਿਆ ਗਿਆ। ਅਗਲੀ ਪੰਕਤੀ ਚ ਕਥਨ ਕਰਦੇ ਹਨ।
ਗੁਰ ਪ੍ਰਸਾਦ ਨਾਨਕ ਇਕ ਜਾਤਾ।
ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉੱਨੀਵੀਂ ਅਸ਼ਟਪਦੀ ਦੀ ਗੁਰਦੇਵ ਸਮਾਪਤੀ ਕਰ ਰਹੇ, ਬਚਨ ਕਰ ਰਹੇ ਨੇ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਗੁਰੂ ਸਾਹਿਬ ਬਚਨ ਕਰਦੇ ਨੇ ਕਿ ਉਹਨਾਂ ਦੀ ਕਿਰਪਾ, ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਉਸ ਪਰ ਉਸ ਈਸ਼ਵਰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲੈਣਾ ਕੀਤਾ, ਜਿਨ੍ਹਾਂ ਤੇ ਉਸ ਈਸ਼ਵਰ ਨੇ ਕਿਰਪਾ ਕਰ ਦਿੱਤੀ। ਨਾਮ ਜਪਣ ਲਈ ਸੰਸਾਰ ਤੇ ਆਏ ਹਾਂ ਪਿਆਰਿਓ, ਵਿਕਾਰਾਂ ਦੇ ਵਿੱਚ ਜ਼ਿੰਦਗੀ ਨਾ ਗਵਾਓ, ਨਾਮ ਨੂੰ ਸਿਮਰੋ। ਪਤਾ ਨਹੀਂ ਕਦੋਂ ਇਸ ਸੰਸਾਰ ਤੋਂ ਚਲੇ ਜਾਣਾ, ਕੋਈ ਨਹੀਂ ਜਾਣਦਾ। ਕਿੰਨੇ ਸਵਾਸ ਬਾਕੀ ਨੇ ਕੋਈ ਨਹੀਂ ਜਾਣਦਾ। ਪਰ ਇਹਨਾਂ ਸਵਾਸਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੋ। ਪਤਾ ਹੀ ਨਹੀਂ ਜਿਹੜਾ ਸਵਾਸ ਅੰਦਰ ਗਿਆ ਇਹਨੇ ਬਾਹਰ ਆਉਣਾ ਕਿ ਨਹੀਂ, ਕੋਈ ਪਤਾ ਨਹੀਂ। ਸਾਡੇ ਤਾਂ ਸਵਾਸ ਵੀ ਆਪਣੇ ਹੱਥ ਵਿੱਚ ਨਹੀਂ, ਇਹ ਵੀ ਉਸ ਈਸ਼ਵਰ ਦੇ ਹੱਥ ਵਿੱਚ ਆ। ਮੈਂ ਦਾ ਤਿਆਗ ਕਰ ਦਿਓ, ਤੂੰ ਨੂੰ ਲੈ ਆਓ। ਜਿੱਦੇ ਮੈਂ ਛੁੱਟ ਗਈ, ਤੂੰ ਆ ਗਿਆ, ਉਹਦੇ ਅਕਾਲ ਪੁਰਖ ਕਿਰਪਾ ਕਰੇਗਾ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ। ਜਿਸ ਨਾਲ ਅਸੀਂ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇਕ ਜਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ।
ਆਨੰਦ ਪਿਆ ਮੇਰੀ ਮਾਈ।